ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਆਸਾੜੁ ਤਪੰਦਾ ਤਿਸ ਲੱਗੈ ਹਰ ਨਾਮ ਨਾ ਜਿਨ੍ਹਾਂ ਪਾਸ। ਹਾੜ ਦਾ ਮਹੀਨਾ ਉਹਨਾਂ ਜੀਵਾਂ ਨੂੰ ਤਪਦਾ ਹੋਇਆ ਲੱਗਦਾ ਹੈ, ਜਾਂ ਹਾੜ ਦੇ ਮਹੀਨੇ ਦੀ ਤਰ੍ਹਾਂ ਉਹ ਜੀਵ ਤਪਦੇ ਰਹਿੰਦੇ ਨੇ, ਕਲਪਦੇ ਰਹਿੰਦੇ ਹਨ। ਹਰ ਨਾਉ ਨਾਂ ਦਾ ਅਰਥ ਹੁੰਦਾ ਪ੍ਰਭੂ ਪਰਮਾਤਮਾ ਪਤੀ। ਜਿਨ੍ਹਾਂ ਦੇ ਅੰਦਰ ਹਿਰਦੇ ਦੇ ਵਿੱਚ ਵਾਹਿਗੁਰੂ ਪਰਮਾਤਮਾ ਦਾ ਨਾਮ ਨਹੀਂ ਵਸਦਾ, ਉਹ ਹਮੇਸ਼ਾ ਕਲਪਦੇ ਰਹਿੰਦੇ ਹਨ। ਐਸਾ ਵੀ ਹੋ ਸਕਦਾ ਹੈ ਕਿ ਕੋਈ ਕਾਸ਼ਮੀਰ ਦੀ ਬਰਫੀਲੀਆਂ ਪਹਾੜੀਆਂ ਦੇ ਵਿੱਚ ਬੈਠਿਆ ਹੋਇਆ ਵੀ ਤਪ ਰਿਹਾ ਹੋਵੇ। ਐਸਾ ਵੀ ਹੋ ਸਕਦਾ ਹੈ ਕੁੱਲੂ ਮਨਾਲੀ ਦੇ ਬਰਫੀਲੇ ਸਥਾਨ ਤੇ ਬੈਠ ਕੇ ਵੀ ਅੰਦਰੋਂ ਉਸ ਦੇ ਅੱਗ ਨਿਕਲ ਰਹੀ ਹੋਵੇ। ਐਸਾ ਵੀ ਹੋ ਸਕਦਾ ਹੈ ਕੋਈ ਏਅਰ ਕੰਡੀਸ਼ਨ ਕਮਰੇ ਦੇ ਵਿੱਚ ਬੈਠ ਕੇ ਉੱਥੇ ਵੀ ਤਪ ਰਿਹਾ ਹੋਵੇ। ਪਰ ਇਸ ਦੇ ਉਲਟ ਐਸਾ ਵੀ ਹੋ ਸਕਦਾ ਹੈ ਕਿ ਕੋਈ ਤਤੀਆਂ ਤਵੀਆਂ ਦੇ ਉੱਪਰ ਬੈਠਾ ਹੋਇਆ ਵੀ ਮੁਸਕਰਾ ਰਿਹਾ ਹੋਵੇ। ਐਸਾ ਵੀ ਹੋ ਸਕਦਾ ਹੈ ਕਿ ਦੇਗਾਂ ਵਿੱਚ ਉਬਾਲੇ ਖਾਂਦਿਆਂ ਹੋਇਆਂ ਵੀ ਪ੍ਰਭੂ ਦੇ ਗੁਣ ਗਾ ਰਿਹਾ ਹੋਵੇ। ਔਰ ਐਸਾ ਵੀ ਹੋ ਸਕਦਾ ਹੈ ਕਿ ਅੱਗ ਦੇ ਅੰਗਿਆਰਿਆਂ ਤੇ ਬੈਠ ਕੇ ਵੀ ਵਾਹਿਗੁਰੂ ਦੇ ਨਾਲ ਉਸ ਦੀ ਸੁਰਤ ਜੁੜੀ ਹੋਈ ਹੋਵੇ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਸਾਧ ਸੰਗਤ ਜੀਓ, ਜੋ ਵਾਹਿਗੁਰੂ ਦੇ ਨਾਲ ਜੁੜਦੇ ਨੇ ਉਹ ਕਦੇ ਤਪਦੇ ਨਹੀਂ, ਉਹ ਕਦੇ ਕਲਪਦੇ ਨਹੀਂ। ਉਹ ਇਹ ਕਹਿੰਦੇ ਨੇ, ਹੇ ਵਾਹਿਗੁਰੂ, ਜੋ ਕੁਛ ਹੋ ਰਿਹਾ ਹੈ ਇਹ ਸਭ ਤੇਰੇ ਭਾਣੇ ਦੇ ਵਿੱਚ ਹੋ ਰਿਹਾ ਹੈ। ਤੇ ਉਹ ਕਲਪਨਾ ਆਦਿ ਸਭ ਕੁਛ ਛੱਡ ਦਿੰਦੇ ਨੇ। ਤਾਂ ਇਸ ਤਰ੍ਹਾਂ ਉਹਨਾਂ ਦਾ ਜੀਵਨ ਜਿਹੜਾ ਹੈ ਬੜਾ ਸੁਚੱਜਾ ਹੋ ਜਾਂਦਾ ਹੈ, ਚੰਗੇ ਢੰਗ ਵਾਲਾ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਦਾ ਨਾਮ ਵਸਿਆ ਹੈ। ਵਾਹਿਗੁਰੂ ਤੋਂ ਬਿਨਾਂ ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ ਪਰਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਕੋਈ ਇਹ ਕਹੇ ਧਨ ਦੌਲਤ ਪਦਾਰਥ ਦੁਨੀਆ ਦੀ ਜਾਇਦਾਦ ਦੇ ਨਾਲ ਅਸੀਂ ਸੁਖੀ ਹੋ ਜਾਵਾਂਗੇ, ਤਾਂ ਉਹ ਸੁੱਖ ਕਦਾਚਿਤ ਵੀ ਨਹੀਂ ਪਾ ਸਕਦੇ। ਸੁਖੀ ਤਾਂ ਉਹ ਨੇ ਜੋ ਵਾਹਿਗੁਰੂ ਨਾਲ ਜੁੜਦੇ ਨੇ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੰਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ RAM ਕਾ ਦਾਸ। ਜੋ ਵਾਹਿਗੁਰੂ ਦੇ ਦਾਸ ਬਣੇ, ਸੇਵਕ ਬਣੇ ਨੇ, ਉਹ ਅਸਲ ਦੇ ਵਿੱਚ ਸੁਖੀ ਨੇ। ਨਹੀਂ ਤਾਂ ਸੰਸਰ ਦਾਮ ਦੇ ਇੰਦਰ ਰਵਾਇਆ, ਪਰਸ ਰਾਮ ਰੋਵੇ ਕਰ ਆਇਆ, ਅਜੇ ਸੋ ਰੋਵੇ ਭੀਖਿਆ ਖਾਏ, ਐਸੀ ਦਰਗਾਹ ਮਿਲੇ ਸਜਾਏ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਰੋਵੇ ਦੈਸਰ ਲੰਗ ਗਵਾਏ, ਜਿਨ ਸੀਤਾ ਆਂਦੀ ਡਮਰੂ ਆਏ। ਫਿਰ ਪਾਤਸ਼ਾਹ ਕਹਿੰਦੇ ਨੇ, ਬਾਲੀ ਰੋਵੇ ਨਾਹੀ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਫਿਰ ਕੌਣ ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨ ਲੇਖੇ ਲਾਏ।
ਜਿਹੜਾ ਵਾਹਿਗੁਰੂ ਦੇ ਨਾਮ ਨੂੰ ਮੰਨਦਾ ਹੈ, ਅਸਲ ਦੇ ਵਿੱਚ ਸੰਸਾਰ ਦੀ ਬਾਜੀ ਵੀ ਜਿੱਤਦਾ ਉਹ ਹੈ ਤੇ ਸੰਸਾਰ ਦੇ ਵਿੱਚ ਉਹ ਹਮੇਸ਼ਾ ਸੁਖੀ ਰਹਿੰਦਾ ਹੈ। ਆਸਾੜੁ ਤਪੰਦਾ ਤਿਸ ਲਗੇ ਹਰ ਨਾਹੋ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਪਾਸ ਵਾਹਿਗੁਰੂ ਦਾ ਨਾਮ ਨਹੀਂ ਹੈ, ਉਹ ਦੁਖੀ ਹੁੰਦੇ ਨੇ। ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਦੀ ਆਸ, ਜਗਤ ਨੂੰ ਜੀਵਨ ਦਾਨ ਦੇਣ ਵਾਲਾ ਜੋ ਵਾਹਿਗੁਰੂ ਹੈ, ਉਸ ਦੀ ਆਸ ਛੱਡ ਕੇ ਤੇ ਬੰਦਾ ਹੋਰ ਮਨੁੱਖਾਂ ਦੀ ਆਸ ਗ੍ਰਹਿਣ ਧਾਰਨ ਕਰਦਾ ਰਹਿੰਦਾ ਹੈ, ਤਾਂ ਐਸਾ ਬੰਦਾ ਵੀ ਕਦੇ ਸੁਖੀ ਨਹੀਂ ਹੋ ਸਕਦਾ। ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਜਿਉ ਪਾਏ ਤਨ ਸਾਜਿਆ ਰਖਿਆ ਬਣਤ ਬਣਾਏ, ਅੱਖੀਂ ਦੇਖੇ ਜਿਹਵਾ ਬੋਲੇ ਕੰਨੀ ਸੁਰਤ ਸਮਾਏ, ਪੈਰੀਂ ਚੱਲੇ ਹੱਥੀਂ ਕਰਨਾ ਦਿੱਤਾ ਪਹਿਨਾ ਖਾਏ, ਜਿਨ ਰਚ ਰਚਿਆ ਤਿਸੇ ਨਾ ਜਾਣੇ ਅੰਧਾ ਅੰਧ ਕਮਾਏ, ਜਾਂ ਵੱਜੇ ਤਾਂ ਠੀਕਰ ਹੋਵੇ ਘਾੜਤ ਗਣੀ ਨ ਜਾਏ, ਨਾਨਕ ਗੁਰ ਬਿਨ ਨਾਹੀ ਪਤ ਪਤ ਬਿਨ ਪਾਰ ਨਾ ਪਾਏ। ਜਿਸ ਵਾਹਿਗੁਰੂ ਨੇ ਇਹ ਸੋਹਣਾ ਜਿਹਾ ਤਨ ਦਿੱਤਾ ਹੈ ਤੇ ਇਸ ਤਨ ਦੇ ਵਿੱਚ ਸੋਹਣੇ ਸੋਹਣੇ ਅੰਗ ਦਿੱਤੇ ਨੇ। ਮੰਨ ਲਓ ਅੱਖ ਨਾ ਦਿੱਤੀ ਹੋਵੇ, ਅੱਖਾਂ ਨਾ ਹੋਵਣ, ਤਾਂ ਬੰਦਾ ਅੱਖਾਂ ਤੋਂ ਬਿਨਾਂ ਅਧੂਰਾ ਹੈ। ਅੱਖਾਂ ਦੀ ਕਦਰ ਤੇ ਕੀਮਤ ਉਹ ਜਾਣਦਾ ਹੈ ਜਿਸ ਦੇ ਕੋਲ ਅੱਖਾਂ ਨਹੀਂ ਨੇ। ਅੱਖੀਂ ਦੇਖੇ ਜਿਹਵਾ ਬੋਲੇ, ਫਿਰ ਜਿਹਵਾ ਕਿਤਨੀ ਇੱਕ ਅਮੋਲਕ ਅੰਗ ਹੈ, ਇਹ ਵਾਹਿਗੁਰੂ ਨੇ ਦਿੱਤੀ ਹੈ ਨਾਮ ਜਪਣ ਵਾਸਤੇ, ਪਰ ਅਸੀਂ ਇਹਦੇ ਨਾਲ ਨਿੰਦਿਆ ਚੁਗਲੀ ਆਦਿ ਸਭ ਕਰਦੇ ਹਾਂ। ਤੇ ਜਿਹਵਾ ਸੁਰਤ ਸਮਾਏ, ਫਿਰ ਵਾਹਿਗੁਰੂ ਪਰਮਾਤਮਾ ਨੇ ਪੈਰ ਦਿੱਤੇ ਨੇ, ਪੈਰਾਂ ਨਾਲ ਚੱਲ, ਧਰਮ ਵਾਲੇ ਪਾਸੇ ਚੱਲ ਕੇ ਜਾ। ਫਿਰ ਮੇਰੇ ਪਾਤਸ਼ਾਹ ਨੇ, ਅਕਾਲ ਪੁਰਖ ਨੇ ਸੋਹਣੇ ਹੱਥ ਦਿੱਤੇ ਨੇ। ਇੱਕ ਇੱਕ ਗੰਗ ਅੰਗ ਜਿਹੜਾ ਇਤਨਾ ਅਮੋਲਕ ਦਿੱਤਾ ਹੈ ਜਿਸ ਦੀ ਕੋਈ ਵੀ ਕੀਮਤ ਨਹੀਂ ਪਾਈ ਜਾ ਸਕਦੀ। ਤੇ ਜੇ ਵੱਜੇ ਤਾਂ ਠੀਕਰ ਪਏ, ਫਿਰ ਘਾੜਤ ਗਣੀ ਨਾ ਜਾਏ। ਜਿਵੇਂ ਇੱਕ ਮਟਕਾ ਹੁੰਦਾ ਹੈ ਨਾ, ਜੇ ਮਟਕਾ ਟੁੱਟ ਜਾਵੇ ਤਾਂ ਉਹਦੀਆਂ ਠੀਕਰੀਆਂ ਬਣ ਜਾਂਦੀਆਂ ਨੇ, ਫਿਰ ਉਹ ਠੀਕਰੀਆਂ ਚੁੱਕ ਕੇ ਕਬਾੜ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਨੇ, ਉਹ ਕਿਸੇ ਕੰਮ ਨਹੀਂ ਆਉਂਦੀਆਂ। ਜਦੋਂ ਇਸ ਜੀਵ ਦੇ ਅੰਦਰੋਂ ਇਹ ਪੰਜ ਤੱਤ ਨਿਕਲ ਜਾਂਦੇ ਨੇ ਤਾਂ ਉਦੋਂ ਇਹ ਇੱਕ ਠੀਕਰੀ ਹੋ ਕੇ ਰਹਿ ਜਾਂਦਾ ਹੈ। ਫਿਰ ਇਸ ਨੂੰ ਸਾਰੇ ਉਹ ਸੰਬੰਧੀ ਜਿਹੜੇ ਅੱਤ ਦਾ ਪਿਆਰ ਕਰਦੇ ਨੇ, ਜਿਹੜੇ ਅੱਤ ਦਾ ਇਸ ਨਾਲ ਮੁਹੱਬਤ ਕਰਦੇ ਨੇ, ਉਹ ਚੁੱਕ ਕੇ ਇਸ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲੈ ਜਾਂਦੇ ਨੇ। ਕੋਈ ਦਫਨਾ ਦਿੰਦਾ ਹੈ ਤੇ ਕੋਈ ਸਾੜ ਦਿੰਦਾ ਹੈ। ਤੇ ਐ ਮਨੁੱਖ, ਜੇਕਰ ਤੂੰ ਇਹਨਾਂ ਅੰਗਾਂ ਦੀ ਕੀਮਤ ਪਾਉਣਾ ਚਾਹੁੰਦਾ ਹੈ ਤਾਂ ਵਾਹਿਗੁਰੂ ਦਾ ਨਾਮ ਜਪ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ। ਸਾਧ ਸੰਗਤ ਜੀ, ਫਿਰ ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਦੁਏ ਭਾਏ ਵਿਗੁਚੀਏ ਗਲ ਪਈਸ ਜਮ ਕੀ ਫਾਸ।
ਦੂਏ ਭਾਏ, ਪਿਆਰ ਕਿਸੇ ਹੋਰ ਨਾਲ ਕਰਦਾ ਹੈ। ਵਾਹਿਗੁਰੂ ਨੇ ਇਤਨੀਆਂ ਦਾਤਾਂ ਦਿੱਤੀਆਂ ਨੇ, ਪਰ ਪਿਆਰ ਕਿਸੇ ਹੋਰ ਨਾਲ ਕਰਦਾ ਹੈ। ਬਜੋ ਸਾਹਿਬ ਕਾ ਸੇਵ ਬਿਰਾਨੀ, ਐਸੇ ਗੁਨਾਹ ਛਾਲਿਓ ਪ੍ਰਾਨੀ। ਵਜ਼ੀਫਾ, ਸਟਾਈਪਨ ਵਾਹਿਗੁਰੂ ਦਿੰਦਾ ਹੈ, ਪਰ ਇਹ ਬੰਦਾ ਜੋ ਹੈ ਕਿਸੇ ਹੋਰ ਨੂੰ ਜਾ ਕੇ ਮੱਥੇ ਟੇਕਦਾ ਹੈ, ਸ਼ੁਕਰਾਨਾ ਕਿਸੇ ਹੋਰ ਦਾ ਕਰਦਾ ਹੈ, ਪਖੰਡੀਆਂ ਬਾਬਿਆਂ ਦੇ ਅੱਗੇ, ਦੇਹਧਾਰੀਆਂ ਦੇ ਅੱਗੇ ਮੱਥੇ ਟੇਕਦਾ ਫਿਰਦਾ ਹੈ। ਤਾਂ ਸਤਿਗੁਰ ਪਾਤਸ਼ਾਹ ਆਖਦੇ, ਦੂਏ ਭਾਏ ਵੇਗੁਚੀਏ, ਇਹੋ ਜਿਹਾ ਬੰਦਾ ਖਰਾਬ ਹੁੰਦਾ ਹੈ। ਇੱਕ ਨਹੀਂ ਆਸਕੀ ਦੂਜੇ ਲੱਗੇ ਜਾਏ, ਨਾਨਕ ਆਸਕ ਕਾਂਢੀਏ ਸਦ ਹੀ ਰਹੇ ਸਮਾਏ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ, ਆਸਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਏ। ਜੇ ਵਾਹਿਗੁਰੂ ਨੇ ਸੁੱਖ ਦਿੱਤੇ ਤਾਂ ਫਿਰ ਤਾਂ ਕਹਿੰਦਾ ਜੀ ਠੀਕ ਹੈ, ਇਹ ਸੁੱਖ ਜਿਹੜੇ ਨੇ ਇਹ ਮੈਂ ਆਪ ਬਣਾਏ ਨੇ, ਸੁੱਖਾਂ ਦੇ ਸਾਧਨ ਮੈਂ ਬਣਾਏ ਨੇ। ਪਰ ਜਦੋਂ ਮੰਦਾ ਹੋ ਜਾਂਦਾ ਉਦੋਂ ਵਾਹਿਗੁਰੂ ਨੂੰ ਇਹ ਬੁਰਾ ਸ਼ਬਦ ਕਹਿੰਦਾ ਹੈ, ਵਾਹਿਗੁਰੂ ਦਾ ਅਪਮਾਨ ਕਰਨਾ ਚਾਹੁੰਦਾ ਹੈ। ਪਰ ਇਸ ਤਰ੍ਹਾਂ ਦਾ ਜਿਹੜਾ ਮਨੁੱਖ ਹੈ ਨਾ, ਉਹ ਰੱਬੀ ਦਰਗਾਹ ਦੇ ਵਿੱਚ ਕਦੇ ਵੀ ਮਾਣ ਤੇ ਇੱਜ਼ਤ ਪ੍ਰਾਪਤ ਨਹੀਂ ਕਰ ਸਕਦਾ। ਜੇ ਮਾਣ ਤੇ ਇੱਜ਼ਤ ਪ੍ਰਾਪਤ ਕਰਨੀ ਹੈ ਤਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਵੱਲ ਦੇਖ ਲੈ। ਸਤਿਗੁਰੂ ਪਾਤਸ਼ਾਹ ਦੇ ਕੋਲੋਂ ਆਗਿਆ ਲੈ ਕੇ ਚੱਲਦੇ ਨੇ ਤਾਂ ਫਿਰ ਜਿਹੋ ਜਿਹਾ ਰੂਪ ਉਦੋਂ ਹੈ, ਉਹੋ ਜਿਹਾ ਰੂਪ ਉਦੋਂ ਵੀ ਹੈ ਜਦੋਂ ਉਹ ਮਹਿਰੋਲੀ ਦੇ ਵਿੱਚ ਆਪਣੇ ਤਨ ਦੇ ਜਿਸਮ ਦੇ ਜੰਬੂਰਾਂ ਨਾਲ ਮਾਸ ਨੋਚ ਨੋਚ ਕੇ ਉਹ ਉਖੜਵਾ ਲੈਂਦੇ ਨੇ, ਪਰ ਕਦੀ ਵਾਹਿਗੁਰੂ ਪਰਮਾਤਮਾ ਵੱਲੋਂ ਸੁਰਤ ਨਹੀਂ ਹਟਾਉਂਦੇ। ਤਾਂ ਫਿਰ ਅੱਗੇ ਕਹਿੰਦੇ ਨੇ ਗਲ ਪਈਸ ਜਮ ਕੀ ਫਾਸ, ਇਹ ਜੇ ਬੰਦਿਆਂ ਦੇ ਗਲ ਦੇ ਵਿੱਚ ਜਮਾਂ ਦੀ ਫਾਹੀ ਪੈਂਦੀ ਏ। ਉਹ ਹਮੇਸ਼ਾ ਸਹਿਮੇ ਸਹਿਮੇ ਡਰੇ ਡਰੇ ਜ਼ਿੰਦਗੀ ਬਤੀਤ ਕਰਦੇ ਹਨ। ਜਿਹਾ ਬੀਜੇ ਸੋ ਲੁਣੇ, ਮੱਥੇ ਜੋ ਲਿਖੇ ਰਾਸ। ਜਿਹੋ ਜਿਹਾ ਕੋਈ ਬੀਜਦਾ ਹੈ ਉਹੋ ਜਿਹਾ ਫਿਰ ਲੁਣੇ ਨਵੇਂ ਕੱਟਦਾ ਹੈ, ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਤੇ ਜਿਉਂ ਜਿਹਾ ਇਹ ਕਰਮ ਕਰਦਾ ਹੈ ਉਹੋ ਜਿਹਾ ਲੇਖ ਇਹਦੇ ਮੱਥੇ ਦੇ ਉੱਪਰ ਲਿਖਿਆ ਜਾਂਦਾ ਹੈ। ਅਸੀਂ ਤਾਂ ਕਈ ਵਾਰ ਇਹੀ ਕਹਿ ਦਿੰਦੇ ਹਾਂ ਨਾ, ਬਸ ਜਿਹੋ ਜਿਹਾ ਲੇਖ ਲਿਖਿਆ ਸੀ ਬਈ ਪਹਿਲਾਂ ਹੀ ਲਿਖ ਕੇ ਨਹੀਂ ਆਇਆ, ਅਸੀਂ ਹੁਣੇ ਲਿਖਵਾਉਂਦੇ ਹਾਂ ਆਪਣੇ ਮੱਥੇ ਦੇ ਉੱਪਰ ਲੇਖ। ਤੋ ਸਾਧ ਸੰਗਤ ਜੀ, ਅਸੀਂ ਚੰਗੇ ਕਰਮ ਕਰੀਏ ਤਾਂ ਕਿ ਸਾਡੇ ਮੱਥੇ ਦੇ ਲੇਖ ਜਿਹੜੇ ਨੇ ਉਹ ਚੰਗੇ ਹੋ ਜਾਣ। ਰੈਣ ਵਿਹਾਣੀ ਪਛਤਾਣੀ ਉੱਠ ਚਲੀ ਗਈ ਨਿਰਾਸ਼। ਰੈਣ ਕਿਹਾ ਹੈ ਇਸ ਅਵਸਥਾ ਨੂੰ, ਉਮਰ ਨੂੰ। ਇਹ ਸਾਰੀ ਅਵਸਥਾ ਰੂਪੀ ਰਾਤ ਐਵੇਂ ਬਤੀਤ ਹੋ ਗਈ ਤੇ ਇੱਥੋਂ ਨਿਰਾਸ਼ ਹੋ ਕੇ ਇਹ ਉੱਠ ਗਈ, ਚਲੀ ਗਈ ਜੀਵ ਰੂਪੀ ਇਸਤਰੀ। ਤੇ ਜਿਨ ਕੋ ਸਾਧੂ ਭੇਟੀਏ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੂੰ ਸਾਧੂ ਨਾਮੇ ਗੁਰੂ ਮਿਲ ਗਿਆ ਹੈ ਉਹਨਾਂ ਦੀ ਖਲਾਸੀ ਹੋ ਗਈ ਹੈ, ਉਹ ਸੁਰਖਰੂ ਹੋ ਗਏ ਹਨ।
ਤੇ ਫਿਰ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਵਾਹਿਗੁਰੂ ਕਿਰਪਾ ਕਰ, ਤੇਰੇ ਦਰਸ਼ਨਾਂ ਦੀ ਤਾਂਘ ਬਣੀ ਰਵੇ ਤੇ ਤੇਰੇ ਸਿਮਰਨ ਦੀ ਪਿਆਸ ਬਣੀ ਰਵੇ। ਪ੍ਰਭ ਤੁਝ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਤੇਰੇ ਤੋਂ ਬਗੈਰ ਸਾਡਾ ਹੋਰ ਕੋਈ ਦੂਸਰਾ ਇਸ ਸੰਸਾਰ ਦੇ ਵਿੱਚ ਨਹੀਂ ਹੈ। ਮੇਰੀ ਤਾਂ ਆਪ ਦੇ ਚਰਨਾਂ ਵਿੱਚ ਇਹ ਅਰਦਾਸ ਹੈ, ਆਪ ਸਾਡੇ ਬਣੇ ਰਹੋ। ਆਸਾੜ ਸੁਹੰਦਾ ਤਿਸ ਲਗੇ ਜਿਸ ਮਨ ਹਰ ਚਰਨ ਨਿਵਾਸ। ਹਾੜ ਦਾ ਮਹੀਨਾ ਉਹਨੂੰ ਸੋਹਣਾ ਲੱਗਦਾ ਹੈ, ਭਾਵੇਂ ਇਹ ਹਾੜ ਦਾ ਮਹੀਨਾ ਤਪਦਾ ਹੈ, ਭਾਵੇਂ ਅੱਤ ਦੀ ਗਰਮੀ ਪੈਂਦੀ ਹੈ, ਪਰ ਫਿਰ ਵੀ ਉਹਨਾਂ ਨੂੰ ਸੋਹਣਾ ਲੱਗਦਾ ਹੈ ਜਿਸ ਮਨ।